ਸਰਦਾਰ ਸੀਤਲ ਸਿੰਘ ਜੀ ਕੈਨੇਡਾ ਕਿੱਥੇ ਨੇ? ਧੰਨਵਾਦ ਸੀਤਲ ਸਿੰਘ ਕਨੇ- ਕੈਨੇਡਾ ਸਾਹਿਬ, ਮਾਣ ਹੈ ਸਾਨੂੰ ਐਨ ਆਰ ਆਈ ਵੀਰਾਂ ਤੇ। ਸਰਦਾਰ ਜੋਗਿੰਦਰ ਸਿੰਘ ਜੀ ਮੈਂਬਰ ਪੰਚਾਇਤ, ਸਰਦਾਰ ਸਰਦਾਰ ਸੁੱਚਾ ਸਿੰਘ ਜੀ, ਸਰਦਾਰ ਬਲਵੰਤ ਸਿੰਘ ਜੀ ਲੰਬੜਦਾਰ ਜੀ, ਸਰਦਾਰ ਕਸ਼ਮੀਰ ਸਿੰਘ ਜੀ, ਜਿੰਨੇ ਵੀ ਸਾਡੇ ਨਗਰ ਦੇ ਪਤਵੰਤੇ ਸੱਜਣ ਪੁੱਜੇ ਹੋਏ ਨੇ, ਇਕਵੰਜਾ ਹਜ਼ਾਰ ਰੁਪਏ ਮੇਲੇ ਵਾਸਤੇ ਸਹਿਯੋਗ ਭੇਜੇ ਨੇ, ਧੰਨਵਾਦ ਆਖਾਂਗੇ ਜੀ। ਬਹੁਤ ਵਧੀਆ ਸਾਹਮਣੇ ਮੁਕਾਬਲੇ ਚੱਲਦੇ ਪਏ ਖੇਡ ਦੇ ਮੈਦਾਨ 'ਚ, ਐਨ ਕਿਤੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਪ੍ਰੈਸ ਜੱਜੀ ਦੀ ਗੱਲ ਹੋਵੇ, ਚਾਹੇ ਜੋਤੇ ਦੀ ਗੱਲ ਹੋਵੇ, ਚਾਹੇ ਪ੍ਰਤਾਪ ਦੀ ਗੱਲ ਹੋਵੇ, ਐਨ ਕਹਿੰਦੇ ਵੀ ਸਿਰੇ ਨਾਲ ਮੱਲ ਪੈਦਾ ਕੀਤੇ ਨੇ। ਚਾਹੇ ਕਹਿੰਦੇ ਵਿੱਕੀ ਭਵਾਨੀਪੁਰੀਏ ਦਾ ਤੇ ਨਾਲ ਕਹਿੰਦੇ ਵੀ ਚੰਨੀ ਔਜਲੇ ਨਾਲ, ਹੈਪੀ ਨਾਲ ਕਹਿੰਦੇ ਵੀ ਫੱਟੇ 'ਚ ਗੱਡੀ ਕਿੱਲ ਵਰਗੀ ਯਾਰੀ ਆ ਇਹਨਾਂ ਦੀ, ਧੰਨਵਾਦ ਆਖਾਂਗੇ। Pala N R I son of Sardar Mahinder Singh ji, ਉਹਨਾਂ ਵੱਲੋਂ ਪੰਜ ਹਜ਼ਾਰ ਰੁਪਏ ਦੇ ਵਿਸ਼ੇਸ਼ ਸਹਿਯੋਗ ਨੇ। Happy Kohala N R I, ਉਹਨਾਂ ਵੱਲੋਂ ਵੀ ਪੰਜ ਹਜ਼ਾਰ ਰੁਪਏ ਦੇ ਵਿਸ਼ੇਸ਼ ਸਹਿਯੋਗ ਨੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹੋਏ ਪਹਿਲਵਾਨਾਂ ਦਾ ਸਾਰੀ ਪੰਚਾਇਤ ਤੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਲੇ ਤੋਂ ਸੰਦੇਸ਼ ਵੀ ਇਹੀ ਆ ਵੀ ਨਸ਼ਿਆਂ ਤੋਂ ਦੂਰ ਰਹਿਣਾ, ਖੇਡਾਂ ਵੱਲ ਰੁਚੀ ਕਰਨ।
ਜੀ ਜੀ ਹਾਂਜੀ ਹਾਂਜੀ
ਹਾਂਜੀ, ਖੇਲਣਗੇ ਤਾਂ ਅਗਾਂਹ ਹੋਣਗੇ।
ਜੀ। ਤੇ ਆਪਣੇ ਪਿੰਡ ਦੇ ਵਿਕਾਸ ਬਾਰੇ ਕੀ ਕਰਵਾ ਰਹੇ?
ਵਿਕਾਸ ਜੀ ਗਵਰਨਮੈਂਟ ਕੋ ਦਊਗੀ ਤੇ ਵਿਕਾਸ ਕਰਾਂਗੇ ਜੀ।
ਅੱਛਾ ਜੀ, ਹਾਲੇ ਠੀਕ ਹੈ।
ਹਲੇ ਹਲੇ ਤੇ ਜੋ ਕੁਛ ਸਾਡੇ ਹੈਗਾ ਚਲਾਈ ਜਾਂਦੇ ਆ ਕੰਮ ਜੀ। ਹਾਂਜੀ।
ਬਾਕੀ ਵੱਧ ਤੋਂ ਵੱਧ ਜੋ ਗੁਰੂ ਕਿਰਪਾ ਕਰੇ ਸੇਵਾ ਕਰਾਂਗੇ।
ਹਾਂ, ਮਹਾਰਾਜ ਬਲ ਬਖਸ਼ੇ, ਕਰਾਂਗੇ ਜਿੰਨੇ ਜੋਗੇ ਹੈਗੇ ਜੀ।
ਅਸੀਂ ਵੀ ਵੇਖਿਆ ਕਿ ਲੰਗਰ ਦਾ ਪ੍ਰਬੰਧ ਬਹੁਤ ਵਧੀਆ, ਤੁਸੀਂ ਕੀ ਕਹਿਣਾ ਚਾਹੋ?
ਹਾਂਜੀ, ਲੰਗਰ ਲੰਗਰ ਤਾਂ ਜੀ ਹੁਣ ਪ੍ਰਮਾਤਮਾ ਦੀ ਇੱਕ ਦੇਣ ਬਖਸ਼ਿਸ਼ ਹੈ ਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਜਦੋਂ ਸੰਗਤ ਇਕੱਠੀ ਹੁੰਦੀ ਹੈ ਲੰਗਰ ਤਾਂ ਚੱਲਦਾ ਹੀ ਚੱਲਦਾ ਜੀ।
ਹਾਂਜੀ ਹਾਂਜੀ।
ਲੰਗਰ ਚੱਲ ਰਿਹਾ ਬਹੁਤ ਵਧੀਆ ਜੀ।
ਹੋਰ ਕੀ ਕਹਿਣਾ ਚਾਹੁੰਦੇ?
ਹੋਰ ਇਹ ਆ ਜੀ, ਆਏ ਹੋਏ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਟਾਈਮ ਕੱਢ ਕੇ ਸਾਡੇ ਮੇਲੇ ਦੀ ਸ਼ੋਭਾ ਵਧਾਉਣ ਆਏ ਜੀ। ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ ਜੀ।
ਬਹੁਤ ਮਿਹਰਬਾਨੀ। ਇਕੱਤੀ ਹਜ਼ਾਰ ਮਿੰਟ ਬੋਲੋ।
ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡਾ ਲੰਗਰ ਜੀ ਕੇਸਰਪੁਰ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਪੈਂਦਾ ਹੈ।
ਜੀ ਜੀ
ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਹੈ। ਇੱਥੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਪਵਿੱਤਰ ਪਾਵਨ ਚਰਨ ਪਏ, ਤਿੰਨ ਦਿਨ ਇੱਥੇ ਰਹੇ। ਅੱਜ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਆਉਂਦੀ ਹੈ। ਬਹੁਤ ਹੀ ਚੜ੍ਹਦੀ ਕਲਾ ਦਾ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ ਅਤੇ ਉਸ ਦੇ ਨਾਲ ਨਾਲ ਸਾਡੇ ਵਿਦੇਸ਼ਾਂ ਵਿੱਚ ਵਸਦੇ ਕੇਸਰਪੁਰ ਦੇ ਸਾਰੇ ਭੈਣ ਭਰਾ, ਰਿਸ਼ਤੇਦਾਰ, ਜੋ ਵੀ ਸਾਡੇ ਬਜ਼ੁਰਗ ਅਤੇ ਇਲਾਕਾ ਨਿਵਾਸੀ, ਸਾਰਿਆਂ ਵੱਲੋਂ ਬਹੁਤ ਵੱਡਾ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਕੀਤਾ ਗਿਆ ਹੈ। ਇਹ ਜੋ ਛਿੰਝ ਮੇਲਾ ਹੈ, ਇਸ ਵਾਰ ਲਗਭਗ ਸੱਤਵਾਂ ਜਾਂ ਅੱਠਵਾਂ ਛਿੰਝ ਮੇਲਾ ਹੈ।
ਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਨਗਰ ਪੰਚਾਇਤ ਦੀ ਸਾਰੀ ਜੋ ਜ਼ਿੰਮੇਵਾਰੀ ਉਸ ਦੇ ਹਿਸਾਬ ਦੇ ਨਾਲ ਨਗਰ ਪੰਚਾਇਤ ਵੱਲੋਂ ਬਹੁਤ ਵੱਡਾ ਸਹਿਯੋਗ ਅਤੇ ਸਤਿਕਾਰਯੋਗ ਮੇਰੇ ਛੋਟੇ ਵੀਰ, ਇਹ ਲਵਲੀ ਵੀਰ ਹਨ, ਇਹ ਸਾਡੇ ਸਤਿਕਾਰਯੋਗ ਬਜ਼ੁਰਗ ਸਨ ਜੀ ਬਾਬਾ ਲਛਮਣ ਸਿੰਘ ਜੀ, ਉਹਨਾਂ ਨੇ ਛਿੰਝ ਮੇਲਾ ਸ਼ੁਰੂ ਕੀਤਾ ਸੀ। ਇਸ ਵਾਰ ਸਾਰੀ ਸੰਗਤ ਵੱਲੋਂ ਮਿਲ ਕਰਕੇ ਮਨਾਇਆ ਜਾ ਰਿਹਾ ਹੈ। ਆਸ ਰੱਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਇਹ ਮੇਲਾ ਹੋਰ ਵੀ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਵੇ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕੀ ਨਾਮ ਰੱਖੇ ਸਰ?
ਇਕੱਤੀ ਹਜ਼ਾਰ ਰੁਪਈਆ ਪਹਿਲੀ ਕਾਪੀ ਦਾ।
ਇਨਾਮ ਜਿਹੜੀ ਫਸਟ ਕੁਸ਼ਤੀ ਹੈ, ਜਿਹਨੂੰ ਪਟਕੇ ਦੀ ਕੁਸ਼ਤੀ ਕਹਿੰਦੇ ਜੀ, ਉਹਦਾ ਇਕੱਤੀ ਹਜ਼ਾਰ ਰੁਪਈਆ।
ਜੀ ਜੀ।
ਇਸੇ ਹੀ ਤਰ੍ਹਾਂ ਬਾਕੀ ਪਹਿਲਵਾਨਾਂ ਨੂੰ ਵੀ ਬਹੁਤ ਅਸੀਂ ਸਤਿਕਾਰਦੇ ਹਾਂ, ਉਹਨਾਂ ਨੂੰ ਵੀ ਬਹੁਤ ਸਤਿਕਾਰ ਦੇ ਨਾਲ ਮਾਇਆ ਵੀ ਦਿਆਂਗੇ, ਉਹਨਾਂ ਨੂੰ ਵੀ ਜੀਓ ਆਇਆਂ ਵੀ ਆਖਦੇ ਹਾਂ, ਤੁਹਾਨੂੰ ਵੀ ਜੀਓ ਆਇਆਂ ਆਖਦੇ ਹਾਂ। ਸਾਰੀ ਸੰਗਤ ਜਿੰਨੀ ਪਹੁੰਚੀ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਖਾਸ ਕਰਕੇ ਸਾਡੇ ਵਿਦੇਸ਼ਾਂ ਵਿੱਚ ਵਸਦੇ ਬਜ਼ੁਰਗ ਵੀਰ, ਭੈਣ ਭਰਾ ਜਿੰਨੇ ਵੀ ਅਰਦਾਸ ਵੀ ਕਰਦੇ ਆ, ਉਹ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ, ਨਗਰ ਦਾ ਆਪਸੀ ਇਤਫਾਕ ਰਹੇ, ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਚੜ੍ਹਦੀ ਕਲਾ ਦੇ ਮੇਲੇ ਮਨਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।